ਇਹ ਖਬਰ ਸੁਣ ਕੇ ਤੁਹਾਡੀ ਵੀ ਕੰਬ ਜਾਏਗੀ ਰੂਹ ਤੇ ਉੱਡ ਜਾਣਗੇ ਹੋਸ਼। ਇੱਕ ਮਾਂ ਨੇ ਆਪਣੇ ਹੀ ਸੱਤ ਸਾਲ ਦੇ ਮਾਸੂਮ ਦੀ ਜਾਨ ਲੈ ਲਈ। ਇਹ ਖਬਰ ਸੁਣ ਕੇ ਹਰ ਇੱਕ ਦੇ ਰੌਂਗਟੇ ਖੜੇ ਹੋ ਰਹੇ ਨੇ ਕਿ ਇੱਕ ਮਾਂ ਆਪਣੇ ਹੀ ਪੁੱਤ ਨੂੰ ਆਪਣੇ ਹੀ ਹੱਥੀਂ ਕਿਵੇਂ ਮੌਤ ਦੇ ਮੂੰਹ ਵਿੱਚ ਪਾ ਸਕਦੀ ਹੈ ਤੇ ਉਸ ਦੀ ਜਾਨ ਲੈ ਸਕਦੀ ਹੈ। ਇਸ ਮਾਂ ਨੇ ਆਪਣੇ ਹੀ ਸੱਤ ਸਾਲ ਦੇ ਮਾਸੂਮ ਪੁੱਤਰ ਦੀ ਜਾਨ ਲੈ ਲਈ ਤੇ ਇਸ ਔਰਤ ਦਾ ਕਹਿਣਾ ਹੈ ਕਿ ਉਸ ਦਾ ਪਤੀ ਜੇਲ੍ਹ ਵਿੱਚ ਹੈ ਤੇ ਉਸ ਦੇ ਪੇਕਿਆਂ ਨੂੰ ਵੀ ਨਹੀਂ ਪਤਾ ਕਿ ਉਸ ਦਾ ਵਿਆਹ ਹੋ ਚੁੱਕਿਆ ਹੈ ਤੇ ਉਸ ਦਾ ਇੱਕ ਬੱਚਾ ਵੀ ਹੈ। ਆਪਣੇ ਹੀ ਹੱਥੀਂ ਆਪਣੇ ਬੱਚੇ ਨੂੰ ਮੌਤ ਦੇ ਘਾਟ ਉਤਾਰਨ ਵਾਲੀ ਇਸ ਮਾਂ ਦੇ ਮੂੰਹੋਂ ਕਾਰਨ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ।
ਸਹੁਰਾ ਪਰਿਵਾਰ ਸਾਥ ਨਹੀਂ ਦੇ ਰਿਹਾ ਸੀ। ਮੇਰੇ ਘਰ ਵਾਲਾ ਢਾਈ ਸਾਲ ਹੋ ਗਏ ਜੇਲ੍ਹ 'ਚ ਸੀ। ਰੋਟੀ ਪਾਣੀ ਬੰਨੀਓ ਤਰਸਦੇ ਸੀ। ਐਂ ਲੱਗਣ ਲੱਗ ਪਿਆ ਸੀ ਵੀ ਪਹਿਲਾਂ ਮੇਰਾ ਮੁੰਡਾ ਪੇਕੇ ਰਹਿੰਦਾ ਸੀ, ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ। ਐਂ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ, ਲਾਈਟ ਹੈ ਨਹੀਂ ਸੀ, ਬੁਖਾਰ ਹੋ ਗਿਆ ਸੀ। ਮੈਨੂੰ ਐਂ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਹਾਂ ਕਿਤੇ ਕੰਮ ਕਿਤੇ ਲੱਗ ਜੂੰਗੀ। ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਗਏ ਵੀ ਮਰਨਾ।
ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ?
ਨਹੀਂ, ਮੇਰੇ ਪੇਕੇ ਪਰਿਵਾਰ ਨੂੰ ਨਹੀਂ ਸੀ ਪਤਾ।